Happy birthday to you. ਅੱਜ ਜੇ ਸਾਡੀ ਨਵ ਕਿਰਨ ਭੈਣ ਦਾ ਬਰਥਡੇ ਆ, ਉੱਥੇ ਅੱਜ ਭੈਣ ਵੱਲੋਂ ਜਿਹੜੀ ਸੰਸਥਾ ਸ਼ੁਰੂ ਕੀਤੀ ਗਈ ਆ, ਉਹਦਾ ਵੀ ਅੱਜ ਇੱਕ ਸਾਲ ਪੂਰਾ ਹੋ ਗਿਆ, ਉਹਦਾ ਵੀ ਬਰਥਡੇ ਅੱਜ। Birthday to you. Happy birthday to you.
Happy birthday
Birthday to you. Happy birthday. ਲੈ ਵੀ ਸਰ, ਤੂੰ ਹੀ ਖਾ ਪਹਿਲਾਂ ਤਾਂ ਮੰਮੀ ਵੱਲੋਂ।
ਚੱਕ ਪੱਟ ਚੱਲ।
ਆ ਪਲੇਟ ਚੱਕੋ ਉੱਥੋਂ ਭੈਣੇ, ਕੱਢੋ ਪਲੇਟ, ਉਹ 'ਚ ਪਾਈਏ। ਲੈ ਤੂੰ ਚਲੋ।
ਆਰਤੀ ਤੂੰ ਬਹੁਤ ਖਰਾਬ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿੱਥੇ ਸਾਡੀ ਨਵ ਕਿਰਨ ਭੈਣ ਦਾ ਬਰਥਡੇ ਆ, ਉੱਥੇ ਅੱਜ ਭੈਣ ਵੱਲੋਂ ਜਿਹੜੀ ਸੰਸਥਾ ਸ਼ੁਰੂ ਕੀਤੀ ਗਈ ਆ ਤੇ ਉਹਦਾ ਵੀ ਅੱਜ ਇੱਕ ਸਾਲ ਪੂਰਾ ਹੋ ਗਿਆ, ਉਹਦਾ ਵੀ ਬਰਥਡੇ ਅੱਜ।
ਤੈਨੂੰ ਚਾਹੀਦਾ ਭਾਈ।
ਇਹ ਇੱਕ ਆਵਾਜ਼ ਬਾਲ ਸ਼ੋਸ਼ਣ ਦੇ ਖਿਲਾਫ, ਇਹ NGO ਭੈਣ ਨੇ ਸ਼ੁਰੂ ਕੀਤੀ ਹੈ ਸਾਡੀ ਨੇ। ਇਹ ਸਾਡੀ ਭੈਣ ਸਾਡੇ ਨਾਲ ਲੰਬੇ ਸਮੇਂ ਤੋਂ ਜੁੜ ਕੇ manukhta di Sewa ਪਰਿਵਾਰ 'ਚ ਸੇਵਾਵਾਂ ਕਰਾ ਰਹੀ ਸੀ, ਪਰ ਜਦੋਂ ਅੰਦਰੋਂ ਭਾਵਨਾ ਹੋਵੇ, ਸੇਵਾ ਦੀ ਚਿਣਗ ਲੱਗੀ ਹੋਵੇ, ਫਿਰ ਰਸਤਾ ਆਪਣੇ ਆਪ ਬਣਦਾ ਜਾਂਦਾ। ਇਹ ਬੜੀ ਲੋੜ ਸੀ ਅੱਜ ਸਾਡੀ ਸੁਸਾਇਟੀ 'ਚ, ਸਾਡੇ ਸਮਾਜ ਦੇ ਵਿੱਚ, ਸਾਡੇ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੀ ਐਜੂਕੇਸ਼ਨ ਦੀ ਵੀ ਜਿਹੜੀ ਬੱਚਿਆਂ ਨੂੰ ਐਜੂਕੇਟ ਕੀਤਾ ਜਾਵੇ, ਬੱਚਿਆਂ ਨੂੰ ਇਸ ਗੱਲ ਤੋਂ ਹੈਜੀਟੇਟ ਹੋਣ ਤੋਂ ਉਹਨਾਂ ਨੂੰ ਸਮਝਾਇਆ ਜਾਵੇ ਵੀ ਕਿੱਦਾਂ ਤੁਸੀਂ ਇਸ ਟੌਪਿਕ ਤੇ ਖੁੱਲ੍ਹ ਕੇ ਗੱਲ ਕਰਨੀ ਹੈ, ਕਿੱਦਾਂ ਤੁਸੀਂ ਆਪਣੀ ਰੱਖਿਆ ਕਿੱਦਾਂ ਕਰਨੀ ਆ, ਕਿੱਦਾਂ ਗੁੱਡ ਟੱਚ ਬੈਡ ਟੱਚ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਇਨਸਾਨ ਤੁਹਾਡੇ ਕੋਲੇ ਖੜਾ, ਤੁਹਾਡਾ ਚਾਹੇ ਉਹ ਚਾਚਾ, ਤਾਇਆ, ਮਾਮਾ ਕੋਈ ਵੀ ਆ, ਪਰ ਉਹ ਤੁਹਾਨੂੰ ਕਿਸ ਤਰੀਕੇ ਨਾਲ ਟੱਚ ਕਰ ਰਿਹਾ, ਕਿਸ ਤਰੀਕੇ ਨਾਲ ਤੁਹਾਨੂੰ ਉਹ ਤੁਹਾਡੇ ਨਾਲ ਗੱਲ ਕਰ ਰਿਹਾ, ਕਿਸ ਤਰੀਕੇ ਨਾਲ ਤੁਹਾਡੇ ਨਾਲ ਉਹ ਬਿਹੇਵ ਕਰ ਰਿਹਾ, ਤੁਹਾਨੂੰ ਇਸ ਚੀਜ਼ ਦੀ ਸਮਝ ਹੋਣੀ ਚਾਹੀਦੀ ਆ। ਤੇ ਇਹ ਚੀਜ਼ ਦਾ ਬਹੁਤ ਪੋਜ਼ਿਟਿਵ ਰਿਜ਼ਲਟ ਵੀ ਆ ਰਿਹਾ। ਭੈਣ ਹੁਣ ਤੱਕ ਸੌ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਚੁੱਕੀ ਆ ਤੇ ਸੌ ਸਕੂਲਾਂ ਦੇ ਵਿੱਚ ਇਹ ਭੈਣ ਸੈਸ਼ਨ ਕਰ ਚੁੱਕੀ ਹੈ ਇਹ ਵਾਲੇ, ਜਿੱਥੇ ਬੱਚਿਆਂ ਨੂੰ ਵੱਡੇ ਰੂਪ ਦੇ ਵਿੱਚ ਸਾਰੇ ਸਕੂਲ ਦੇ ਬੱਚਿਆਂ ਨੂੰ ਇਕੱਠੇ ਕਰਕੇ, ਸਰਕਾਰੀ ਸਕੂਲਾਂ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਪਹਿਲਾਂ, ਵੀ ਉੱਥੇ ਸਾਰੇ ਬੱਚਿਆਂ ਨਾਲ ਬੈਠ ਕੇ ਗੱਲਾਂ ਕਰਨੀਆਂ, ਉਹਨਾਂ ਨੂੰ ਦੱਸਣਾ, ਉਹਨਾਂ ਨੂੰ ਐਗਜ਼ਾਮਪਲਾਂ ਦੇਣੀਆਂ, ਉਹਨਾਂ ਨੂੰ ਸਮਝਾਉਣਾ ਵੀ ਤੁਸੀਂ ਕਿਸ ਤਰੀਕੇ ਨਾਲ ਜੇ ਤੁਹਾਡੇ ਨਾਲ ਕੁਛ ਇਸ ਤਰ੍ਹਾਂ ਹੋ ਰਿਹਾ, ਉਹਨੂੰ ਕਿੱਦਾਂ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਕਿੱਦਾਂ ਉਹਨੂੰ ਐਕਸਪੋਜ਼ ਕਰਨਾ, ਕਿੱਦਾਂ ਤੁਸੀਂ ਇਸ ਚੀਜ਼ ਤੋਂ ਬਚਣਾ ਵਾ। ਇਹ ਅੱਜ ਸਾਡੀ ਸੁਸਾਇਟੀ ਦੀ ਵੱਡੀ ਜ਼ਰੂਰਤ ਆ। ਪਰ ਇਹਦੇ ਵਿੱਚ ਮੈਂ ਬੇਨਤੀ ਕਰਾਂਗਾ ਸਾਡੀਆਂ ਭੈਣਾਂ ਨੂੰ, ਜਿਹੜੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਭੈਣਾਂ, ਬਹੁਤ ਸਾਰੀਆਂ ਭੈਣਾਂ ਕਰ ਵੀ ਰਹੀਆਂ ਪੰਜਾਬ ਦੇ ਵਿੱਚ ਕੰਮ, ਪਰ ਹੋਰ ਵੀ ਬਹੁਤ ਲੋੜ ਆ। ਜਿਵੇਂ ਸਾਡੀ ਇਹ ਭੈਣ ਨਵ ਕਿਰਨ ਭੈਣ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਆ। ਵਾਹਿਗੁਰੂ ਕਿਰਪਾ ਕਰੇ ਪੰਜਾਬ ਪੱਧਰ 'ਤੇ ਜਾਵੇ, ਇੰਡੀਆ ਪੱਧਰ 'ਤੇ ਜਾਵੇ, ਇਹਦੀ ਸੁਸਾਇਟੀ, ਇਹਦੀ ਸੰਸਥਾ, ਇਹਦਾ NGO ਇੱਕ ਦਿਨ ਪੂਰੀ ਦੁਨੀਆ ਦੇ ਵਿੱਚ ਕੰਮ ਕਰੇ।
ਪਰ ਹੋਰ ਭੈਣਾਂ ਜਿਹੜੀਆਂ ਸਾਡੀਆਂ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਜੁੜੋ ਜਾਂ ਤੁਸੀਂ ਆਪਣੇ ਆਪਣੇ ਪੱਧਰ ਤੇ ਇਸ ਤਰ੍ਹਾਂ ਦਾ ਕੰਮ ਕਰੋ। ਹੁਣ ਜਿੱਦਣ ਭੈਣ ਨੇ ਸ਼ੁਰੂ ਕੀਤੀ ਹੈ ਸੇਵਾ, ਮਤਲਬ ਇੱਦਾਂ ਹੀ ਅੱਗੇ ਇੱਕ ਅੱਗੇ ਨਾ ਅੱਗੇ ਜੁੜ ਕੇ, ਮਿਸਾਲ ਆਪਾਂ ਦੀਵੇ ਨਾਲ ਦੀਵਾ ਜੋੜੀ ਜਾਂਦੇ ਹਾਂ ਤੇ ਅੱਗੇ ਦੀ ਅੱਗੇ ਲਾਈਟ ਵਧੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਹੀ ਅੱਗੇ ਭੈਣ ਨੇ, ਸਿਮਰਨਜੀਤ ਕੌਰ ਗਿੱਲ ਆ ਭੈਣ ਐਡਵੋਕੇਟ, ਉਹ ਭੈਣ ਬਾਲ ਸ਼ੋਸ਼ਣ ਦੇ, ਮੰਨ ਲਓ ਕੀ ਨਾਮ ਉਹਨੇ, right fight for right, ਯਾਨੀ ਕਿ ਉਹ ਬਚਪਨ ਬਚਾਓ ਮੁਹਿੰਮ ਚਲਾਉਂਦੇ ਆ, ਹਨਾ।
Fight for right, ਬਚਪਨ ਬਚਾਓ ਮੁਹਿੰਮ।
ਉਹਨਾਂ ਨਾਲ ਭੈਣ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਭੈਣ ਨੇ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਸਾਡੇ ਨਾਲ ਤਾਂ ਪਹਿਲਾਂ ਹੀ ਜੁੜੇ ਹੋਏ ਸੀ, ਇਸ ਤਰ੍ਹਾਂ ਦੇ ਕਾਰਜ ਤਾਂ ਇਹ ਪਹਿਲਾਂ ਹੀ ਕਰਦੇ ਸੀ। ਇਹਨਾਂ ਬੱਚਿਆਂ ਦੇ ਵਿੱਚੋਂ ਭੈਣ ਦਾ ਪਿਆਰ, ਇਹਨਾਂ ਬੱਚਿਆਂ ਦੇ ਮਾਂ-ਬਾਪ ਬਣੀ ਹੋਈ ਹੈ ਭੈਣ, ਕਿੰਨੇ ਬੱਚਿਆਂ ਨਾਲ ਇਹਦਾ ਪਹਿਲਾਂ ਤੋਂ ਹੀ ਅਟੈਚਮੈਂਟ ਆ ਸਾਡੇ ਪਰਿਵਾਰ 'ਚ। ਤਾਂ ਫਿਰ ਇਸ ਭੈਣ ਨੇ ਫੁੱਲ ਟਾਈਮ ਦੇਣਾ ਸ਼ੁਰੂ ਕੀਤਾ ਇਹਨੂੰ। ਜੌਬ ਕਰਦੇ ਸੀ, ਜੌਬ ਦੇ ਨਾਲ ਨਾਲ ਮੰਨ ਲਓ ਜਿਸ ਦਿਨ ਛੁੱਟੀ ਹੁੰਦੀ ਆ ਉਸ ਦਿਨ ਫਿਰ ਇਹ ਭੈਣ ਅਲੱਗ-ਅਲੱਗ ਸਕੂਲਾਂ 'ਚ ਜਾ ਕੇ ਵਿੱਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਸੈਸ਼ਨ ਦੇ ਕੇ ਆਉਂਦੇ ਨੇ। ਤੇ ਅੱਜ ਇੱਕ ਸਾਲ ਹੋ ਗਿਆ ਇਸ ਸੰਸਥਾ ਨੂੰ ਚੱਲਦਿਆਂ, ਇੱਕ ਆਵਾਜ਼ ਬਾਲ ਸ਼ੋਸ਼ਣ ਦੇ ਖਿਲਾਫ। ਤੇ ਇਸ ਆਵਾਜ਼ ਨੂੰ ਆਪਾਂ ਇੰਨਾ ਕੁ ਬੁਲੰਦ ਕਰੀਏ, ਆਪਾਂ ਇੰਨੀ ਕੁ ਜ਼ਿਆਦਾ ਇਸ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਈਏ ਵੀ ਸਾਡੇ ਬੱਚੇ ਬੱਚੀਆਂ ਨੂੰ ਇਸ ਚੀਜ਼ ਦਾ ਚਾਨਣਾ ਹੋ ਸਕੇ, ਅਵੇਅਰ ਹੋ ਸਕਣ ਉਹ ਵੀ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਹ ਕਿੱਦਾਂ ਆਪਣਾ ਬਚਾਅ ਕਰਨ, ਕਿੱਦਾਂ ਆਪਣੇ ਆਸ-ਪਾਸ ਦੇ ਹਾਲਾਤਾਂ ਨੂੰ ਸਮਝਣ। ਤੇ ਭੈਣੇ ਤੈਨੂੰ ਬਹੁਤ ਬਹੁਤ ਮੁਬਾਰਕਾਂ ਵੀ ਹੈ। ਪਹਿਲੀ ਗੱਲ ਤਾਂ ਸਾਡੀ ਭੈਣ ਨੂੰ ਜਿੱਥੇ ਮੁਬਾਰਕਾਂ, ਉੱਥੇ ਪਰਿਵਾਰ ਨੂੰ ਵੀ ਹੈ। ਪਿੱਛੇ ਸਾਡੇ ਗਰੇਵਾਲ ਸਾਹਿਬ ਖੜੇ ਨੇ, ਸਾਡੇ ਪ੍ਰਾਹੁਣਾ ਸਾਹਿਬ ਕਹਿ ਦਈਏ ਜਿਵੇਂ ਨਾ, ਸਾਡੀ ਭੈਣ ਦੇ ਹਸਬੈਂਡ, ਮਾਤਾ ਜੀ ਖੜੇ ਨੇ, ਬੇਟਾ ਖੜਾ, ਤੇ ਇਹ ਵੀਰਾ ਨਾਲ ਭੈਣ ਦਾ ਕੁਲੀਗ ਹੈ ਜਿਹੜਾ ਚੌਵੀ ਘੰਟੇ ਯਾਨੀ ਕਿ ਇਸ ਸੰਸਥਾ ਦੇ ਵਿੱਚ ਸਾਡਾ ਛੋਟਾ ਭਰਾ ਟੀਮ ਮੈਂਬਰ ਵਾਂਗੂ ਕੰਮ ਕਰਦਾ ਤੇ ਪੂਰੀ ਸ਼ਿੱਦਤ ਨਾਲ ਸੇਵਾ ਨਿਭਾ ਰਿਹਾ।
ਆਪਣੇ ਟੀਮ ਮੈਂਬਰ ਮੇਰਾ ਟੀਮ ਮੈਂਬਰ।
ਕਿਉਂਕਿ ਦੂਰ ਦੁਰਾਡੇ ਪਿੰਡਾਂ 'ਚ ਜਾਣਾ, ਕਈ ਵਾਰੀ ਨਿਬੇੜਾ ਕਬੇਲਾ ਵੀ ਹੋ ਜਾਂਦਾ, ਤਾਂ ਇਹ ਵੀਰ ਹਮੇਸ਼ਾ ਟੀਮ ਦੇ ਵਿੱਚ ਆਪਣੀ ਦੀ ਡਿਊਟੀ ਨਿਭਾ ਰਿਹਾ। ਤੇ ਇਸ ਤਰ੍ਹਾਂ ਦੀਆਂ ਡਿਊਟੀਆਂ ਨਿਭਾਉਣ ਦੇ ਪਿੱਛੇ ਪਰਿਵਾਰ ਦਾ ਬਹੁਤ ਵੱਡਾ ਹੱਥ ਹੁੰਦਾ, ਆਪਣਿਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਤਾਂ ਪਰਿਵਾਰ ਨੇ ਸਪੋਰਟ ਕੀਤੀ ਤਾਂ ਹੀ ਅੱਜ ਇਹ ਭੈਣ ਇਸ ਸਫ਼ਰ 'ਤੇ ਨਿਕਲ ਪਾਈ ਹੈ। ਤੇ ਇਹ ਸਫ਼ਰ ਲੰਬਾ ਹੋਵੇ ਤੇ ਇਸ ਸਫ਼ਰ ਦਾ ਲਾਹਾ ਹਰ ਇੱਕ ਉਹ ਬੱਚਾ ਲੈ ਸਕੇ ਜਿਹੜਾ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚ ਦੀ ਨਿਕਲ ਰਿਹਾ ਵਾ। ਤੁਸੀਂ ਵੀ ਸਾਰੇ ਅਰਦਾਸ ਕਰਿਓ ਇਸ ਸੰਸਥਾ ਵਾਸਤੇ, ਬਾ ਇੱਕ ਆਵਾਜ਼ ਬਾਲ ਸ਼ੋਸ਼ਣ ਦੇ ਖਿਲਾਫ। ਇਸ ਸੰਸਥਾ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰੇ ਵੱਲੋਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਮੇਰੇ ਵੱਡੇ ਵੀਰ ਦੇ ਲਈ ਬਹੁਤ ਹੀ ਜ਼ਿਆਦਾ ਧੰਨਵਾਦ ਆ। ਜਿਹੜੀ ਅੱਜ ਇਹ ਜੜ ਆ, ਇਹ ਮੇਰੇ ਵੱਡੇ ਵੀਰ ਦੇ ਬਦੌਲਤ। ਮੇਰੀ ਜਨਨੀ, ਮੇਰੀ ਮਾਂ ਤਾਂ ਇੱਥੇ ਖੜੇ ਖੜੇ ਆ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਕੀਤਾ। ਉਹਦੇ ਨਾਲ ਨਾਲ ਜਿਵੇਂ ਮੈਂ ਕਹਿੰਦੀ ਆ, ਹਸਬੈਂਡ ਦਾ ਵੀ ਇੱਕ ਰੋਲ ਹੁੰਦਾ ਹੈ ਕਿ ਤੁਸੀਂ ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਬਾਪ ਆ, ਤੁਹਾਨੂੰ ਠੀਕ ਆ ਪੰਖ ਦਿੰਦਾ, ਪਰ ਉੱਡਣ ਦੀ ਸ਼ਕਤੀ ਤੁਹਾਨੂੰ ਤੁਹਾਡਾ ਹਸਬੈਂਡ ਹੀ ਦਿੰਦਾ ਹੈ। ਉਹ ਉਹਨਾਂ ਨੇ ਦਿੱਤੀ। ਉਦੋਂ ਬਾਅਦ ਤੁਹਾਡਾ ਸਿਰ ਤੇ ਹੱਥ ਇੱਕ ਵੱਡੇ ਭਰਾ ਦੀ ਤਰ੍ਹਾਂ, ਜਿੱਦਣ ਪਹਿਲੇ ਦਿਨ, ਮੈਂ ਹਮੇਸ਼ਾ ਹਰ ਜਗ੍ਹਾ ਤੇ ਗੱਲ ਕਹਿੰਦੀ ਹਾਂ, ਇਹਨੂੰ ਸੋਚ ਕੇ ਸ਼ੁਰੂ ਕਰਨਾ ਸਭ ਤੋਂ ਪਹਿਲਾਂ ਤੁਹਾਡੇ ਨਾਲ ਡਿਸਕਸ ਸੀ। ਜਿੱਦਣ ਤੁਹਾਡਾ ਹੌਸਲਾ ਮੇਰੇ ਲਈ, ਜਦੋਂ ਤੁਸੀਂ ਸਿਰ ਤੇ ਹੱਥ ਰੱਖ ਦਿੰਦੇ ਹੋ ਕਿ ਬਸ ਮੈਂ ਤੇਰੇ ਨਾਲ ਆ ਪੁੱਤ, ਤੂੰ ਕਰ ਕੰਮ, ਤਾਂ ਮੈਂ ਕਹਿੰਦੀ ਹਾਂ ਉਹ ਚੀਜ਼ ਪਿੱਛੇ ਮੁੜ ਕੇ ਦੇਖਣ ਨਹੀਂ ਸਾਨੂੰ ਦਿੰਦਾ। ਤੇ ਉਦੋਂ ਬਾਅਦ ਪਵਨ ਵੀਰ, ਮੇਰੀ ਬਾਕੀ ਟੀਮ, ਰੁਪਿੰਦਰ, ਸੰਦੀਪ, ਇਹ ਸਾਰੇ ਮੇਰੇ ਨਾਲ ਲੱਗੇ ਹੋਏ ਆ। ਜਦੋਂ ਵੀ ਜਿੱਥੇ ਵੀ ਮੈਨੂੰ ਲੋੜ ਹੁੰਦੀ ਆ, ਇਹ ਮੇਰੇ ਨਾਲ ਖੜਦੇ ਆ, ਮੇਰੇ ਨਾਲ ਲੈਕਚਰਸ ਤੇ ਜਾਂਦੇ ਆ। ਸਾਰਿਆਂ ਦੇ ਕਰਕੇ ਹੀ ਮੈਂ ਅੱਜ ਸਭ ਕੁਝ ਕਰ ਪਾ ਰਹੀ ਹਾਂ, ਇਕੱਲੀ ਮੈਂ ਕੁਝ ਵੀ ਕਰਨ ਦੇ ਯੋਗ ਨਹੀਂ ਆ। ਕੋਸ਼ਿਸ਼ ਆ, ਪੰਜਾਬ ਲੈਵਲ ਤੇ ਰਜਿਸਟਰਡ ਹੋ ਗਏ ਆ ਕਿ ਸਾਰੇ ਪੰਜਾਬ ਦੇ ਸਕੂਲ ਅਸੀਂ ਕਵਰ ਕਰ ਸਕੀਏ।
ਜ਼ਰੂਰ ਕਰੋਗੇ ਭੈਣੇ, ਜ਼ਰੂਰ ਕਰੋਗੇ। ਸਾਡਾ ਭਰਾ ਹੁੰਦੇ ਆ, ਵੱਡੇ ਭਰਾ ਹੋਣ ਦੇ ਨਾਤੇ ਆਸ਼ੀਰਵਾਦ ਆ ਸਾਡੀ ਭੈਣ ਨੂੰ ਤੇ ਸਾਡੀ ਸਪੋਰਟ ਵੀ ਆ ਵੀ ਤੁਸੀਂ ਇਸ ਕਾਰਜ ਦੇ ਵਿੱਚ ਦਿਨ ਰਾਤ ਮੰਨ ਲਓ ਆਪਣੀਆਂ ਸੇਵਾਵਾਂ ਦੇ ਸਕੋ ਤੇ ਲੱਖਾਂ ਬੱਚਿਆਂ ਦੀਆਂ ਜ਼ਿੰਦਗੀਆਂ ਬਚਾ ਸਕੋ, ਕਿਉਂਕਿ ਬਹੁਤ ਲੋੜ ਆ ਇਸ ਚੀਜ਼ ਦੀ। ਇੱਕ ਕੋਈ ਹੋਰ ਕਾਰਜਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਆਪਾਂ ਕਹਿ ਦਈਏ ਸਰ ਸਕਦਾ, ਆਹ ਜਿਹੜਾ ਕੰਮ ਆ ਨਾ ਇਹਦੇ 'ਚ ਅੱਗੇ ਹੀ ਨਹੀਂ ਆ ਰਹੇ ਲੋਕ, ਹਨਾ। ਤੇ ਤੁਹਾਡੇ ਵਰਗੇ ਬਹੁਤ ਘੱਟ ਨੇ ਲੋਕ ਜਿਹੜੇ ਪੰਜਾਬ ਦੇ ਵਿੱਚ ਕੋਈ ਅੱਗੇ ਇਨੀਸ਼ੀਏਟਿਵ ਲੈ ਰਿਹਾ।
ਜੀ, ਬਹੁਤ ਕੇਸਿਸ ਸਕੂਲਾਂ ਦੇ ਵਿੱਚੋਂ ਬਹੁਤ ਕੇਸਿਸ ਮਿਲ ਵੀ ਰਹੇ ਆ।
ਮੈਂ ਉਹੀ ਕਹਿੰਦਾ ਵੀ ਉੱਥੋਂ ਦੇ ਟੀਚਰ ਵੀ ਤੁਸੀਂ ਮਤਲਬ ਦੇਖਿਆ ਵੀ ਉਹ ਵੀ ਇਹਨਾਂ ਗੱਲਾਂ ਤੋਂ ਐ ਫੀਲ ਕਰਦੇ ਆ, ਮੰਨ ਲਓ ਐਮਬੈਰਸਿੰਗ ਫੀਲ ਕਰਦੇ ਟੀਚਰ ਵੀ, ਪੇਰੈਂਟਸ।
ਪੇਰੈਂਟਸ ਬੇਟਾ, ਪੇਰੈਂਟਸ ਵੀ ਪੁੱਛਦੇ ਆ ਇਸ ਗੱਲ ਤੋਂ ਉਹ ਵੀ ਛੁਪਾ ਰਹੇ ਆ, ਉਹ ਹੌਸਲਾ ਨਹੀਂ ਦਿੰਦੇ ਬੱਚੇ ਨੂੰ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ।
ਹਾਂ, ਉਹ ਤਾਂ ਕਰ ਹੀ ਹੈ ਹੀ ਆ ਮਾਂ, ਦਿੰਦੇ ਨਹੀਂ, ਨਾਲ ਖੜੇ ਆ, ਬਸ ਆਹੀ ਵੱਡੀ ਗੱਲ ਆ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।